ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ਚੇਤਨ ਕਸ਼ਯਪ। ਤਾਂ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਭਿਅੰਕਰ ਰੂਪ ਦੇ ਨਾਲ ਮਾਰ ਮਾਰੀ ਹੈ। ਤਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਜ਼ਿਲ੍ਹਾ ਵੀ ਕੋਈ ਇਹ ਹੜ੍ਹਾਂ ਤੋਂ ਬਚਿਆ ਨਹੀਂ ਹੈ। ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਦੇ ਹਲਕਾ ਪਿੰਡ ਸ਼ਾਂਤੀ ਨਗਰ, ਜੋ ਕਿ ਹੁਸ਼ਿਆਰਪੁਰ ਤੋਂ ਜਿਹੜਾ ਸੰਸਦ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਬਿਲਕੁਲ ਘਰ ਦੀ ਬੈਕ ਸਾਈਡ ਤੇ ਪਿੰਡ ਵਸਦਾ ਹੈ, ਉੱਥੋਂ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੈਮਰਾ ਪਰਸਨ ਨੂੰ ਕਹਾਂਗੇ ਕਿ ਤਸਵੀਰਾਂ ਦਿਖਾ ਦੇਣ। ਤੇ ਇਹ ਪਿੰਡ ਹੈ ਜਿਹੜਾ ਇਹ ਇਸ ਵਕਤ ਪੂਰਾ ਪਾਣੀ ਦੇ ਵਿੱਚ ਨੱਕੋ ਨੱਕ ਡੁੱਬਿਆ ਹੋਇਆ। ਤਾਂ ਤਸਵੀਰਾਂ ਦੇ ਵਿੱਚ ਜਿਨ੍ਹਾਂ ਇਹ ਘਰਾਂ ਨੂੰ ਵੀ ਤੁਸੀਂ ਵੇਖ ਰਹੇ ਹੋ, ਇਹ ਘਰ ਦੱਸਿਆ ਜਾ ਰਿਹਾ ਕਿ ਘੱਟੋ ਘੱਟ 8 ਫੁੱਟ ਤੋਂ ਲੈ ਕੇ 10 ਫੁੱਟ ਤੱਕ ਇਹ ਘਰ ਹੈ ਜਿਹੜੇ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਤਾਂ ਤੁਸੀਂ ਇਹ ਤਸਵੀਰਾਂ ਜਿਹੜੀਆਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਪਿੰਡ ਦਾ ਕਿੰਨਾ ਕੁ ਮਾੜਾ ਹਾਲ ਹੈ। ਤੇ ਪਿੰਡ ਦੇ ਵਿੱਚ ਪਾਣੀ ਹੈ ਜਿਹੜਾ ਉਹ ਵੀ ਕਾਫੀ ਤੇਜ਼ ਵਹਾਅ ਦੇ ਨਾਲ ਵਹਿ ਰਿਹਾ। ਤਾਂ ਉੱਥੇ ਹੀ ਜਿਹੜੇ ਪਿੰਡ ਦੇ ਜ਼ਿਆਦਾਤਰ ਘਰ ਨੇ ਉਹ ਬੇਹੱਦ ਬੁਰੇ ਤਰੀਕੇ ਦੇ ਨਾਲ ਜਿਹੜੇ ਉਹ ਪਿੰਡ ਪਾਣੀ ਦੇ ਵਿੱਚ ਜਿਹੜੇ ਉਹ ਡੁੱਬੇ ਹੋਏ ਨੇ, ਜਿਸ ਕਾਰਨ ਲੋਕਾਂ ਦਾ ਬਹੁਤ ਜ਼ਿਆਦਾ ਜਿਹੜਾ ਉਹ ਨੁਕਸਾਨ ਹੋ ਰਿਹਾ ਹੈ। ਤੇ ਤਸਵੀਰਾਂ ਜੋ ਤੁਸੀਂ ਆਪਣੀ ਮੋਬਾਈਲ ਸਕਰੀਨ ਤੇ ਵੇਖ ਰਹੇ ਹੋ, ਤਾਂ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ, ਸਰਪੰਚ ਸਾਹਿਬ ਵੀ ਮੌਕੇ ਤੇ ਮੌਜੂਦ ਨੇ, ਇਹਨਾਂ ਦੇ ਦੱਸਣ ਮੁਤਾਬਕ ਕਿ ਇਹ ਪਿੰਡ ਪਾਣੀ ਹੈ ਜਿਹੜਾ 8 ਤੋਂ ਲੈ ਕੇ 10 ਫੁੱਟ ਦੇ ਕਰੀਬ ਇਹ ਪਾਣੀ ਹੈ। ਤਾਂ ਤਸਵੀਰਾਂ ਥੋੜ੍ਹੀਆਂ ਜ਼ੂਮ ਕਰਕੇ ਮਨਵੀਰ ਜੀ ਉਹ ਜ਼ਰੂਰ ਦਿਖਾ ਦਿਓ ਤਾਂ ਜੋ ਇਹ ਪ੍ਰਸ਼ਾਸਨ ਤੱਕ ਕੋਈ ਸਹੀ ਜਾਣਕਾਰੀ ਪਹੁੰਚ ਸਕੇ ਜਾਂ ਇਸ ਤੋਂ ਇਲਾਵਾ ਹੋਰ ਜੋ ਵੀ ਇਹਨਾਂ ਦਾ ਕਿਸੇ ਤਰੀਕੇ ਦੇ ਨਾਲ ਜਿਹੜਾ ਉਹ ਹੱਲ ਹੋ ਸਕੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਅਦਾਰਾ HoshiarpurNews ਇਸ ਪਿੰਡ ਦੇ ਵਿੱਚ ਪਹੁੰਚਿਆ ਸੀ, ਜਦੋਂ ਵੱਡੇ ਪੱਧਰ ਤੇ ਇਸ ਪਿੰਡ ਦਾ ਨੁਕਸਾਨ ਹੋਇਆ ਸੀ, ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਤੱਕ ਦਾਖਲ ਹੋ ਚੁੱਕਿਆ ਸੀ। ਤਾਂ ਵੀਰ ਜੀ ਤੁਸੀਂ ਥੋੜ੍ਹਾ ਇੱਧਰ ਹੋ ਜਾਓ, ਆਪਾਂ ਤਸਵੀਰਾਂ ਉੱਧਰ ਦੀਆਂ ਵੀ ਦਿਖਾ ਲਈਏ। ਤੇ ਇਹ ਵੀ ਮਨਵੀਰ ਜੀ ਇੱਧਰ ਵੀ ਦਿਖਾ ਦਿਓ, ਪਾਣੀ ਜਿਹੜਾ ਇਹ ਵਹਿੰਦਾ ਤੇ ਕਿਵੇਂ ਲੋਕ ਹੈ ਆਪਣੀ ਜਾਨ ਨੂੰ ਤਲੀ ਤੇ ਧਰ ਕੇ ਉਹ ਇਸ ਸੜਕ ਤੋਂ ਗੁਜ਼ਰਦੇ ਨੇ। ਤੇ ਦੱਸਿਆ ਜਾ ਰਿਹਾ ਕਿ ਸਿਰਫ 10 ਤੋਂ 11 ਫੁੱਟ ਦੇ ਕਰੀਬ ਇਹ ਸਰਕਾਰੀ ਸੜਕ ਹੈ ਤੇ ਇਸ ਤੋਂ ਬਾਅਦ ਇਹ ਨਾਲ ਲੱਗਦਾ ਹੈ, ਨਾ ਹੀ ਕੋਈ ਸਪੋਰਟ ਹੈ, ਨਾ ਹੀ ਕੋਈ ਕੰਧ ਹੈ, ਤੇ ਇੱਥੇ 8 ਤੋਂ 10 ਫੁੱਟ ਦੇ ਕਰੀਬ ਜਿਹੜਾ ਉਹ ਇਹ ਪਾਣੀ ਖੜਿਆ ਹੋਇਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਮੋਟਰਸਾਈਕਲ ਵੀ ਕਿਵੇਂ ਲੋਕ ਆਪਣੀ ਜਾਨ ਨੂੰ ਤਲੀ ਤੇ ਧਰ ਕੇ ਉਹ ਆ ਰਹੇ ਨੇ। ਤੇ ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਕਿ ਇੱਥੇ ਜਿੱਥੇ ਇਹ ਭੰਗ ਬੂਟੀ ਜਿਹੜੀ ਲੱਗੀ ਹੋਈ ਹੈ, ਇੱਥੇ ਤੱਕ ਹੀ ਸਰਕਾਰੀ ਸੜਕ ਹੈ ਤੇ ਇਸ ਤੋਂ ਪਿੱਛੇ 8 ਫੁੱਟ ਤੋਂ ਲੈ ਕੇ 10-10 ਫੁੱਟ ਦੇ ਕਰੀਬ ਆ ਜਿਹੜਾ ਉਹ ਪਾਣੀ ਖੜਿਆ ਹੋਇਆ। ਤਾਂ ਸਰਪੰਚ ਸਾਹਿਬ ਇਹ ਸਾਡੇ ਨਾਲ ਮੌਕੇ ਤੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਤੇ ਹਾਂਜੀ ਸਰਪੰਚ ਸਾਹਿਬ, ਇਸ ਤੋਂ ਪਹਿਲਾਂ ਵੀ ਅਸੀਂ ਤੁਹਾਡੇ ਪਿੰਡ ਦੇ ਵਿੱਚ ਪਹੁੰਚੇ ਸੀ, ਪਿੰਡ ਦੇ ਹਾਲਾਤਾਂ ਤੋਂ ਅਸੀਂ ਪ੍ਰਸ਼ਾਸਨ ਨੂੰ ਜਾਣੂ ਕਰਵਾਇਆ ਸੀ। ਤਾਂ ਉਸ ਵਕਤ ਵੀ ਅਦਾਰਾ HoshiarpurNews ਨੇ ਜਿਹੜੇ ਹੁਸ਼ਿਆਰਪੁਰ ਤੋਂ MLA ਨੇ ਬ੍ਰਹਮ ਸ਼ੰਕਰ ਜਿੰਪਾ, ਉਹਨਾਂ ਦੇ ਨਾਲ ਫੋਨ ਤੇ ਗੱਲ ਵੀ ਕੀਤੀ ਸੀ, ਤੁਹਾਡੀ ਵੀ ਕਰਵਾਈ ਸੀ। ਉਸ ਤੋਂ ਬਾਅਦ ਉਹਨਾਂ ਵੱਲੋਂ ਦੌਰਾ ਵੀ ਕੀਤਾ ਜਾਂਦਾ ਹੈ। ਹਾਲਾਤ ਉਹੀ ਦੇ ਉਹੀ ਨੇ ਜੀ, ਪਰਨਾਲਾ ਉੱਥੇ ਦਾ ਉੱਥੇ ਬਰਕਰਾਰ ਹੈ ਜੀ।
ਪਹਿਲਾਂ ਤਾਂ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਟਾਈਮ ਕੱਢਿਆ। ਇਹ ਜਿੰਨੇ ਵੀ ਖੜੇ ਆ ਨਾਲੇ ਦੁਆਲੇ ਲੋਕੀ ਸਾਰੇ ਪੀੜਤ ਹੈਗੇ ਪਾਣੀ ਨਾਲ ਪਰਿਵਾਰ। ਤੇ ਹੁਣ ਇੱਕ ਤਾਂ ਅਸੀਂ ਜੇ ਸਾਰਾ ਦੋਸ਼ ਦਈਏ ਜਾਂ ਮੈਨੂੰ ਦੇਣ ਜਾਂ ਕਿਸੇ ਨੂੰ, ਉਹ ਵੀ ਚਲੋ ਮਾੜੀ ਗੱਲ ਹੈ ਨਾ, ਕੁਦਰਤੀ ਆਫਤ ਹੈ। ਇਹਦੇ ਤੇ ਜਿੰਨਾ ਵੀ ਮੈਂ ਤਾਂ ਇਹਨਾਂ ਨੂੰ ਕਹਿੰਦਾ ਹੁੰਦਾ ਵੀ ਜਿੱਥੇ ਮੇਰੀ ਲੋੜ ਹੈਗੀ ਦੱਸੋ, ਮੈਂ ਉਸੀ ਵੇਲੇ ਭਾਜੀ ਆ ਜਾਂਦਾ, ਕਿਸੇ ਚੀਜ਼ ਦੀ ਲੋੜ ਹੈ ਦੱਸੋ।
ਤੇ ਹੁਣ ਇਹ ਕੁਦਰਤੀ ਆਫਤ ਹੈਗੀ, ਇਹਦੇ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ। ਦੇਖਿਆ ਉੱਧਰ ਵੀ ਸਾਰਾ ਪੰਜਾਬ ਡੁੱਬਿਆ ਪਿਆ ਪਾਣੀ ਨਾਲ, ਹੈ ਨਾ। ਅਸੀਂ ਤਾਂ ਆਪ ਸੋਚਦੇ ਸੀਗੇ ਕਿ ਅੱਜ ਕੱਲ੍ਹ ਉੱਧਰ ਸੇਵਾ ਲੈ ਕੇ ਜਾਣ ਲਈ ਮੁੰਡਿਆਂ ਨਾਲ ਮੇਰੀ ਗੱਲਬਾਤ ਚੱਲਦੀ ਸੀਗੀ, ਪੰਜ ਸੱਤ ਯਾਰ ਦੋਸਤ ਹੈਗੇ ਆ ਕਿ ਹੁਣ ਮੈਂ ਸੋਚਿਆ ਕਿ ਇੱਕ ਦੋ ਦਿਨ ਇੱਥੇ, ਪਤਾ ਨਹੀਂ ਬਾਅਦ ਚ ਕੀ ਹੋ ਜਾਵੇ, ਵੀ ਇੱਧਰ ਪਹਿਲਾਂ ਦੇਖ ਲਈਏ।
ਉਹ ਕੀ ਰੁੜ ਕੇ
ਉਹ ਤੇ ਮੱਝਾਂ ਆ ਗਈਆਂ ਤੇ ਆਪਾਂ ਇੱਥੇ ਦੇਖ ਲਈਏ ਪਹਿਲਾਂ, ਫਿਰ ਬਾਅਦ ਚ ਉੱਧਰ ਚੱਲਦੇ ਹਾਂ। ਹੁਣ ਉੱਧਰ ਤਾਂ ਬਹੁਤ ਲੋਕੀ ਜਾ ਰਹੇ ਸੇਵਾ ਲੈ ਕੇ, ਹਨਾ। ਤੇ ਇੱਥੇ ਇਹੀ ਆ ਭਾਜੀ, ਇਹ ਹੈਗੀ ਆ ਸੜਕ ਸਾਡੀ 10 ਫੁੱਟ, ਪਾਣੀ ਪਹਿਲਾਂ ਤੋਂ ਇਦਾਂ ਹੀ ਆਉਂਦਾ,
ਜੀ
ਪਾਣੀ ਇੱਥੇ ਪਹਿਲਾਂ ਤੋਂ ਇਦਾਂ ਹੀ ਆਉਂਦਾ ਪਿੱਛੋਂ ਬਜਵਾੜੇ ਦਾ, ਦੋ ਚਾਰ ਪਿੰਡਾਂ ਦਾ, ਦੋ ਚਾਰ ਪਿੰਡਾਂ ਦਾ ਪਾਣੀ ਆਉਂਦਾ ਇਕੱਠਾ ਹੋ ਕੇ। ਇਹ ਸੜਕ 10 ਫੁੱਟ ਹੈ, ਜਿੱਥੇ ਮੁੰਡਾ ਖੜਾ ਇਹ ਪਰਲੀ ਸਾਈਡ ਦਾ 8-10 ਫੁੱਟ ਡੂੰਘਾ ਟੋਆ ਪਾਣੀ, ਉਹ ਘਰਾਂ ਦੇ ਬਰਾਬਰ ਦੇਖ ਲਓ ਤੁਸੀਂ ਚੜਿਆ ਵਾ।
ਜੀ ਜੀ
ਤੇ ਹੁਣ ਇਹ ਇਹਨਾਂ ਜਿਨ੍ਹਾਂ ਦਾ ਪਲਾਟ ਸੀਗਾ ਉਹਨਾਂ ਨੇ ਕਰ ਦਿੱਤੀਆਂ ਕੰਧਾਂ, ਉਹਨਾਂ ਨੇ ਕੰਧਾਂ ਕਰ ਦਿੱਤੀਆਂ ਤੇ ਪਾਣੀ ਦੀ ਨਿਕਾਸੀ ਬਿਲਕੁਲ, ਜਿਹੜੀ ਸੜਕ ਹੈਗੀ ਉੱਚੀ ਇੱਥੋਂ ਤੇ ਉੱਪਰੋਂ ਟੱਪਣਾ ਪਾਣੀ ਪਿੱਛੇ, ਪਾਣੀ ਉੱਪਰੋਂ ਟੱਪਣਾ ਬਹੁਤ ਔਖਾ ਹੋਇਆ ਪਿਆ।
ਜੀ। ਮਨਵੀਰ ਇੱਧਰ ਆ ਜਾ।
ਇੱਧਰੋਂ ਪਾਣੀ ਘੱਟ ਟੱਪਣ ਕਰਕੇ ਉੱਧਰ ਗਲੀ ਦੇ ਵਿੱਚ ਉਹ ਭਾਜੀ ਉੱਧਰ ਮਾਰਿਓ ਕੈਮਰਾ, ਉਹ ਸਾਰੇ ਇਹਨਾਂ ਦੇ ਘਰ ਨਾ ਉਹ ਗਲੀ ਪਾਣੀ ਘੁੰਮ ਕੇ ਉਹ ਪਰੇ ਨਿਕਲਦਾ, ਉਹ ਜਿੱਥੇ ਬੱਚੇ ਘੁੰਮਦੇ ਦੇਖੋ, ਉੱਥੇ ਨਾਲਾ ਬਣਿਆ ਹੋਇਆ ਨਾਲੇ ਦੇ ਵਿੱਚ।
ਜੀ ਜੀ। ਤੇ ਭਾਜੀ ਇਹ ਪਰ ਹਾਲਾਤ ਆਪਾਂ ਗੱਲ ਕਰ ਲਈਏ, ਕਦੋਂ ਤੇ ਹਾਲਾਤ ਨੇ, ਕਿਉਂ ਨਹੀਂ ਅੱਜ ਤੱਕ ਕੋਈ ਇਹਦਾ ਹੱਲ ਹੋਇਆ ਜੀ?
ਭਾਜੀ ਇਹ ਪਹਿਲਾਂ ਤੋਂ ਹੀ ਇਦਾਂ ਹੀ ਆ ਰਿਹਾ,
ਤੁਹਾਡੇ ਨਾਲ ਵੀ ਮਾਤਾ ਜੀ ਗੱਲ ਕਰਦੇ ਹਾਂ।
ਪਹਿਲਾਂ ਤੋਂ ਭਾਜੀ, ਪਹਿਲਾਂ ਤੋਂ ਇਦਾਂ ਹੀ ਆ ਰਿਹਾ। ਅਸੀਂ ਇਹੀ ਸੋਚਦੇ ਹਾਂ ਕਿ ਇਹਦਾ ਜਿੰਨਾ ਵੀ ਛੇਤੀ ਤੋਂ ਛੇਤੀ ਹੱਲ ਹੋ ਜਾਵੇ ਨਾ, ਆਪਾਂ ਕੱਢਾਂਗੇ ਜ਼ਰੂਰ। ਹੁਣ ਵੀ ਸਰਕਾਰ ਅੱਗੇ ਵੀ, ਪ੍ਰਸ਼ਾਸਨ ਨੂੰ ਵੀ ਕਿਹਾ ਸੀ ਮੈਂ ਕਿ ਇੱਥੋਂ ਅਗਰ ਆਪਾਂ ਫੁੱਟ 1.5 ਫੁੱਟ ਸੜਕ ਨੀਵੀਂ ਕਰਕੇ ਨਾ, ਹੁਣ ਸੜਕਾਂ ਬਣਨੀਆਂ ਕਹਿੰਦੇ ਕਿ ਹੋਰ ਬਰਸਾਤ ਤੋਂ ਬਾਅਦ ਨਾਲੀ ਕੰਮ ਸ਼ੁਰੂ ਹੋ ਜਾਣਾ। ਇੱਕ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਇੱਥੇ ਰੈਂਪ ਪਾਇਆ ਜਾਵੇ, ਕਾਜਵੇ ਬਣਾਇਆ ਜਾਵੇ ਤੇ ਇਹਨੂੰ ਡਾਊਨ ਕਰ ਦਿੱਤਾ ਜਾਵੇ। ਇੱਥੇ ਜਿਹੜੀ ਕੰਧ ਦੇ ਨਾਲ ਉਹ ਘਰ ਨੂੰ 10 ਫੁੱਟ ਗੋਰੀ ਹੈ ਭਾਜੀ, ਉੱਥੋਂ ਡਾਊਨ ਕਰਕੇ ਤੇ ਪਾਣੀ ਸਾਰਾ ਇੱਧਰ ਨੂੰ ਨਿਕਲ ਜਾਊਗਾ।
ਜੀ
ਤੇ ਜੇ ਥੱਲੇ ਸਲੈਬ ਬਣ ਜਾਂਦੀ ਹੈ, ਉਹਦੇ ਨਾਲ ਇੱਕ ਤਾਂ ਸੜਕ ਨਹੀਂ ਟੁੱਟਣੀ, ਸਲੈਬ ਬਣੀ ਰਹੂਗੀ, ਪਾਣੀ ਬੜੇ ਆਰਾਮ ਨਾਲ ਸਿੱਧਾ ਨਾਲੇ ਦੇ ਵਿੱਚ ਚੱਲ ਜਾਣਾ। ਉਹ ਮੂਹਰੇ ਨਾਲਾ ਬਣਿਆ ਹੋਇਆ ਜਿੱਧਰੋਂ ਬੰਦੇ ਆਉਂਦੇ ਪਏ ਜਾਂਦੇ ਪਏ ਆ, ਤੇ ਉਹਦੇ ਨਾਲ ਸਾਡੀ ਸਾਰੀ ਸਮੱਸਿਆ ਹੱਲ ਹੋ ਜਾਣੀ ਹੈ।
ਜੀ ਜੀ ਜੀ।
ਇੱਥੋਂ ਡਾਊਨ ਕਰਕੇ ਫੁੱਟ 1.5 ਫੁੱਟ ਜਿੰਨਾ ਵੀ ਹੈਗਾ ਆਪਣੇ ਹਿਸਾਬ ਨਾਲ ਪ੍ਰਸ਼ਾਸਨ ਦੇਖ ਕੇ ਤੇ ਪਾਣੀ ਨਿਕਲਦਾ ਹੋ ਜਾਣਾ, ਤੇ ਉਹਦੇ ਨਾਲ ਜਿਹੜੀ ਘਰਾਂ ਨੂੰ ਮਾਰ ਪੈਂਦੀ ਹੈ ਨਾ, ਉਹਦੇ ਵਿੱਚ ਕਾਫੀ ਫਰਕ ਪੈ ਜਾਣਾ।
ਜੀ। ਤੇ ਭਾਜੀ ਆਪਾਂ ਨੁਕਸਾਨ ਦੀ ਗੱਲ ਕਰੀਏ, ਦੱਸਿਆ ਜਾ ਰਿਹਾ ਕਿ ਕਾਫੀ ਲੋਕ ਆ ਜਿਹੜੇ ਇੱਧਰ ਘਰਾਂ ਦੇ ਵਿੱਚ ਰਹਿੰਦੇ ਨੇ, ਉਹ ਘਰਾਂ ਨੂੰ ਛੱਡ ਕੇ ਵੀ ਜਾ ਚੁੱਕੇ ਨੇ, ਨੁਕਸਾਨ ਵੀ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਜੀ।
ਹਾਂਜੀ ਭਾਜੀ, ਪਿਛਲੀ ਵਾਰ ਵੀ ਤੁਸੀਂ ਜਿਹੜੀ ਵੀਡੀਓ ਪਾਈ ਸੀਗੀ, ਮੈਂ ਉਹ ਘਰ ਦੀ ਸੀਗੀ, ਉਹਦੇ ਵਿੱਚ ਸਾਰਾ ਸਮਾਨ ਰੁੜ ਗਿਆ ਸੀ ਮਾਤਾ ਦਾ। ਹੁਣ ਉਹ ਮਾਤਾ ਉਦੋਂ ਤੋਂ ਹੀ ਛੱਡ ਕੇ ਨਾ ਆਪਣੀ ਕੁੜੀ ਕੋਲ ਗਈ ਹੋਈ ਹੈ ਨਵੇਂ ਸ਼ਹਿਰ, 2 ਮਹੀਨੇ ਹੋ ਜਾਣੇ ਆ 6 ਤਰੀਕ ਨੂੰ। ਉਸ ਦਿਨ ਪਾਣੀ ਆਇਆ ਸੀਗਾ, ਉਹ ਤੋਂ ਬਾਅਦ 2-3 ਵਾਰ ਆਇਆ, ਪਰ ਹੁਣ ਜ਼ਿਆਦਾ ਮੀਂਹ ਪੈਣ ਕਰਕੇ ਪਾਣੀ ਫਿਰ ਜ਼ਿਆਦਾ ਇਕੱਠਾ ਹੋ ਗਿਆ। ਤੇ ਹੁਣ ਇਹਦੇ ਕੀ ਕਰ ਸਕਦੇ ਆ ਭਾਜੀ, ਇਹਦੇ ਮੂਹਰੇ ਤਾਂ ਜਦੋਂ ਵੀ ਹੱਲ ਹੋਊਗਾ ਤੇ ਫਿਰ ਉਦੋਂ ਹੀ ਹੈ ਨਾ।
ਉਹ ਭਾਜੀ ਉਦੋਂ MLA ਬ੍ਰਹਮ ਸ਼ੰਕਰ ਜਿੰਪਾ ਤੇ SDM madam ਮੌਕੇ ਤੇ ਜਿਹੜੇ ਪਹੁੰਚੇ ਸੀ, ਨਾਲ ਹੋਰ ਵੀ ਨਾਇਬ ਤਹਿਸੀਲਦਾਰ ਸਾਹਿਬ ਵੀ ਸੀਗੇ, ਉਦੋਂ ਕੀ ਭਰੋਸਾ ਦਿੱਤਾ ਗਿਆ ਤੁਹਾਨੂੰ ਫਿਰ?
ਭਾਜੀ ਉਦੋਂ ਆਏ ਸੀ, ਮੈਡਮ ਨੇ ਵੀ ਤੇ ਜਿੰਪਾ ਸਾਹਿਬ ਨੇ ਭਰੋਸਾ ਦਿੱਤਾ ਸੀ। ਉਹ ਪਿੱਛੋਂ ਦਿਖਾਇਆ ਨਾਲਾ, ਮਾੜਾ ਮੋਟੀ ਉਹਦੀ ਰਿਪੇਅਰ ਕੀਤੀ ਸੀਗੀ ਜਿਹੜਾ ਬਜਵਾੜੇ ਤੋਂ ਪਾਣੀ ਆਂਦਾ, ਤੇ ਹੁਣ ਮੈਨੂੰ ਲੱਗਦਾ ਉਹ ਫਿਰ ਟੁੱਟ ਗਿਆ ਵਾ ਪਾਣੀ ਦੇ ਜ਼ੋਰ ਨਾਲ।
ਤੇ ਜਿਹੜੇ 8 ਕੁ ਘਰ ਜ਼ਿਆਦਾ ਸੀਗਾ ਨੁਕਸਾਨ ਜਿਨ੍ਹਾਂ ਦਾ, ਉਹਨਾਂ ਦੀ ਆਪਾਂ ਰਿਪੋਰਟ ਤਿਆਰ ਕਰਕੇ ਦੇ ਦਿੱਤੀ ਸੀਗੀ ਪਰਸੋਂ। ਹਾਂਜੀ, ਪਟਵਾਰੀ ਨੇ, ਤੇ ਉਹ ਕਹਿੰਦਾ ਸੀਗਾ ਉਹਨਾਂ ਦੇ ਅਕਾਊਂਟ ਨੰਬਰ ਸਾਰਾ ਕੁਝ ਮੈਂ ਕਰਵਾ ਕੇ ਦੇ ਦਿੱਤਾ, ਭਾਵੇਂ ਤੁਸੀਂ ਪੁੱਛ ਸਕਦੇ ਆ ਉਹਨਾਂ ਦੇ ਜਿੰਨਾ ਵੀ। ਚਲੋ ਸਰਕਾਰ ਵੱਲੋਂ ਆਣਾ ਹੈ ਨਾ, ਸਾਡੇ ਹੱਥ ਹੋਵੇ ਅਸੀਂ ਤਾਂ ਕਹਿੰਦੇ ਜਿੰਨਾ ਅਗਲੇ ਦਾ ਹੋਇਆ ਨੁਕਸਾਨ ਦੇ ਦਈਏ, ਪਰ ਆਪਣੇ ਹਿਸਾਬ ਨਾਲ ਉਹ ਜਿੰਨਾ ਵੀ ਪਾਉਂਗੇ ਇਹਨਾਂ ਦੇ ਅਕਾਊਂਟ 'ਚ ਪੈਸੇ ਆ ਜਾਣਗੇ। ਪਰ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਟੀਮਾਂ ਬਣਾਉਂਦੇ ਆ, SDM madam ਨੇ ਕਿ ਅਸੀਂ ਟੀਮ ਬਣਾਵਾਂਗੇ ਸਾਰੇ ਵਿਭਾਗ ਦੇ ਇੱਕ ਇੱਕ ਦੋ ਦੋ ਮੈਂਬਰ ਲੈ ਕੇ, ਤੇ ਫਿਰ ਉਹ ਆ ਕੇ ਦੇਖਣਗੇ ਇਹਦਾ ਹੱਲ ਕੋਈ। ਤਾਂ ਮੁੜ ਕੇ ਕੋਈ ਟੀਮ ਨਹੀਂ ਬਣੀ, ਨਾ ਕੋਈ ਆਇਆ, ਨਾ ਹੀ ਕਦੇ ਮੈਡਮ ਨੇ ਇੱਧਰ ਭਾਜੀ ਗੇੜੀ ਮਾਰੀ ਆ।
ਜੀ।
ਤੇ ਬਾਕੀ
ਹਾਂਜੀ ਅੰਕਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਲਾਤ ਬਹੁਤ ਮਾੜੇ ਨੇ, ਜਿਵੇਂ ਕਿ ਭਾਜੀ ਹੁਣਾਂ ਨੇ ਦੱਸਿਆ ਹੈ ਕਿ ਜੇਕਰ ਇੱਥੇ ਕੋਈ ਸਲੈਬ ਬਣ ਜਾਂਦੀ ਹੈ ਜਾਂ ਸੜਕ ਨੀਵੀਂ ਕਰ ਦਿੱਤੀ ਜਾਂਦੀ ਹੈ, ਕੁਝ ਹੱਲ ਹੋ ਸਕਦਾ ਜੀ।
ਐਕਚੁਅਲੀ ਮੈਨੂੰ ਵੀ ਘੱਟੋ ਘੱਟ 20 ਸਾਲ ਹੋ ਗਏ ਇੱਥੇ। ਆਹ ਪਲਾਟ ਬਣਨੇ ਤੋਂ ਪਹਿਲਾਂ ਇੱਥੇ ਨਾ ਥੱਲੇ ਦੀ ਦਾ ਸਲੈਬ ਸੀਗੀ, ਪਾਣੀ ਆਉਂਦਾ ਸੀਗਾ, ਪਾਣੀ ਨਿਕਲ ਜਾਂਦਾ ਸੀ। ਉਧਰਲੇ ਪਾਸੇ ਗਲੀ ਵਿੱਚ ਪਾਣੀ ਨਹੀਂ ਗਿਆ। ਫਿਰ ਉਸ ਤੋਂ ਬਾਅਦ ਮਕਾਨ ਬਣੇ, ਉਹਨਾਂ ਨੇ ਭਰਤੀ ਪਾ ਦਿੱਤੀ। ਭਰਤੀ ਪਾਉਣ ਨਾਲ ਕਿ ਉਹ ਭਰਤੀ ਪਾਉਣ ਨਾਲ ਉਹ ਗਲੀ ਦੇ ਵਿੱਚ ਵੀ ਪਾਣੀ ਚਲੇ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਵੀ ਵੜ ਗਿਆ, ਨੁਕਸਾਨ ਵੀ ਕਾਫੀ ਹੋਇਆ। ਉਹ ਨੁਕਸਾਨ ਹੋਣ ਦੇ ਬਾਵਜੂਦ ਵੀ ਕਿ ਸਾਰੇ ਇੱਥੇ ਆਏ, SSP ਸਾਹਿਬ ਵੀ ਆਏ, ਜਿੰਪਾ ਜੀ ਵੀ ਆਏ, ਹਾਂਜੀ ਸਾਰੇ ਆਏ, ਪਰ ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ। ਇੱਕ ਵਾਰੀ ਮੇਰੀ ਲਾਈਫ ਦੇ ਵਿੱਚ ਇੱਥੇ ਜਦੋਂ ਦਾ ਮੈਂ ਆਇਆ, ਇੱਕ ਵਾਰੀ ਸੜਕ ਬਣੀ ਆ, ਉਸ ਤੋਂ ਬਾਅਦ ਕੋਈ ਸੜਕ ਨਹੀਂ ਬਣੀ।
ਮਤਲਬ ਕਿ ਤੁਸੀਂ ਦੱਸ ਰਹੇ ਹੋ ਕਿ 20 ਸਾਲ ਤੁਹਾਨੂੰ ਰਹਿੰਦੇ ਨੂੰ ਹੋ ਗਏ ਤਾਂ ਇੱਕ ਵਾਰੀ ਸੜਕ ਬਣੀ ਸਿਰਫ?
ਸਿਰਫ ਇੱਕ ਵਾਰੀ ਸੜਕ ਬਣੀ ਆ, ਉਸ ਤੋਂ ਬਾਅਦ ਫਿਰ ਉਹੀ ਹਾਲ ਆ। ਇੱਕ ਵਾਰੀ ਸੜਕ ਬਣੀ ਆ, ਇੱਕ ਵਾਰੀ ਸੜਕ ਬਣੀ ਆ, ਮੈਂ ਆਪਣੀ ਅੱਖਾਂ ਦੇ ਹਿਸਾਬ ਨਾਲ ਜੋ ਦੇਖਿਆ ਇੱਥੇ, ਇੱਕ ਵਾਰੀ ਸੜਕ ਬਣੀ ਆ। ਔਰ ਪਾਣੀ ਜਿਹੜਾ ਉਹ ਸਾਹਮਣੇ ਤੁਹਾਨੂੰ ਦਿਸ ਰਿਹਾ ਜੀ, ਉਹ ਦਿਸਦਾ ਪਿਆ ਜੀ, ਉਹ ਨਾਲਾ ਬਣਨਾ ਸੀ ਇੱਥੇ ਤੀਕਰ।
ਇੱਕ ਦੋ ਵਾਰੀ ਬਸ, ਸਨ 92 ਦੇ ਅਸੀਂ ਰਹਿੰਦੇ ਇੱਥੇ। ਤੇ ਉਦੋਂ ਦੀ ਦੋ ਵਾਰੀ ਬਣੀ, ਇੱਕ ਵਾਰੀ ਵੀ ਪੱਥਰਾਂ ਦੀ ਆਹ ਇਹ ਇਹਦੀ ਇੱਟਾਂ ਦੀ ਬਣੀ ਆ ਤੇ ਇੱਕ ਵਾਰੀ ਬਜਰੀ ਦੀ ਬਣੀ ਬਸ।
ਮਾਤਾ ਜੀ, ਤੁਹਾਨੂੰ 32 33 ਸਾਲ ਹੋ ਗਏ ਰਹਿੰਦੇ ਨੂੰ ਇੱਥੇ?
ਹਾਂਜੀ, ਦੇਖ ਲਓ ਕਿੰਨੇ ਸਾਲ
ਇੱਥੇ ਫਿਰ ਤੁਸੀਂ ਬਦਲਾਵ ਦੇਖਿਆ ਤਾਂ ਤੁਹਾਨੂੰ ਤਿੰਨ ਦਹਾਕਿਆਂ ਤੋਂ?
ਬਦਲਾਅ ਬਹੁਤ ਹੀ ਬੁਰਾ ਹਾਲ ਆ, ਬਹੁਤ ਹੀ ਬੁਰਾ ਹਾਲ ਆ। ਸਾਡੀ ਤਾਂ ਜ਼ਿੰਦਗੀ ਇੱਥੇ, ਅਸੀਂ ਦੇਖ ਲਓ ਬੁੜੇ ਹੋ ਗਏ ਆ ਇੱਥੇ, ਐਦਾਂ ਹੀ ਹੋ ਗਏ ਅਸੀਂ। ਆ ਸਾਰੀਆਂ ਇੰਨਾ ਕੰਕਰੀਟ ਪਾ ਪਾ ਕੇ ਮਸੀਂ ਇੰਨਾ ਕੁ ਕੀਤਾ ਆਪਣਾ ਬਚਾ।
ਚਾਹੇ ਕਾਂਗਰਸ ਸਰਕਾਰ ਰਹੀ ਹੋਵੇ, ਅਕਾਲੀ ਭਾਜਪਾ ਹੋਵੇ, ਹੁਣ ਝਾੜੂ ਵਾਲੇ ਆ।
ਹਾਂ, ਆ ਹੁਣ ਵੀ ਆ ਜੈਂਪਾ ਜੂੰਪਾ ਆਏ ਸੀ, ਥੈਲੀਆਂ ਆਟੇ ਦੀਆਂ ਮਾੜੀਆਂ ਜਿਹੀਆਂ ਦੇ ਕੇ 2 ਕਿਲੋ ਆਟਾ, ਕੋਈ ਤੇਲ ਦੀਆਂ ਬੋਤਲਾਂ, ਉਹ ਗਏ, ਉਹ ਗਏ। ਹੈਂ? ਜੇ 10,000 ਰੁਪਈਆ ਦੇ ਵੀ ਦਊਗੇ ਪਾਣੀ ਤੋਂ, ਤਾਂ ਉਹਦੇ ਨਾਲ ਕੀ ਹੋ ਜੂਗਾ ਜੀ ਅਸਰ?
ਨੁਕਸਾਨ ਹੋ ਰਿਹਾ ਜੀ।
ਨਹੀਂ, ਕੀ ਫਾਇਦਾ ਹੋ ਜੂ ਉਹਦਾ 10,000 ਨਾਲ, 15,000 ਨਾਲ? ਹੈਂ? ਕੋਈ ਹੋ ਸਕਦਾ ਹੱਲ ਇਹਨਾਂ ਦਾ? ਕੋਈ ਹੱਲ?
ਹਾਂਜੀ, ਹਾਂਜੀ, ਹਾਂਜੀ ਭਾਜੀ।
ਮੈਂ ਇੱਕ ਗੱਲ ਕਹਿਣੀ ਚਾਹ ਰਿਹਾ। ਇਹ ਕਰੀਬ ਪਾਣੀ ਸਾਨੂੰ 20 ਸਾਲ ਤੋਂ ਇੱਥੇ, ਆਪਾਂ ਬਹਾਦਰਪੁਰ ਤੋਂ ਇੱਥੇ ਸ਼ਿਫਟ ਕੀਤੇ ਆ ਜੀ, ਠੀਕ ਹੈ ਜੀ। ਤੇ ਇੱਥੇ ਹੈ ਨਾ ਪਾਣੀ ਆ ਜਿਹੜਾ ਆਪਾਂ ਤਦ ਦੇ ਪਾਣੀ ਦੇਖ ਰਹੇ ਆ, ਕਿਉਂਕਿ ਇਹ ਚੀਜ਼ ਹੈ ਨਾ ਜਿਹੜੀ ਆ ਹੈਗੀ ਆ, ਉੱਥੇ ਅੱਗੇ ਰੈਂਪ ਵੀ ਬਣਿਆ ਹੋਇਆ, ਕਾਜਵਾ ਜਿਹਨੂੰ ਆਪਾਂ ਕਹਿ ਦਿੰਦੇ ਆ। ਕਿਸੇ ਨੇ ਵੀ ਨਹੀਂ ਪੁੱਛਿਆ। ਪੁਰਾਣੀ ਜਿਹੜੀ ਪੰਚਾਇਤ ਸੀ, ਉਹਨਾਂ ਨੇ ਆਪਣੇ ਲੈਵਲ ਦੇ ਨਾਲ ਪਾਈਪਾਂ ਉੱਚੀਆਂ ਰਖਾ ਕੇ ਉਹ ਪੂਰ ਦਿੱਤਾ, ਠੀਕ ਹੈ ਜੀ। ਇੱਥੇ ਪੁਰਾਣੇ ਸਰਪੰਚ ਵੀ ਹੈਗੇ ਆ, ਪੰਚ ਵੀ ਹੈਗੇ ਆ, ਉਹ ਮੇਰੇ ਵੱਲੋਂ ਦੇਖਦੇ ਵੀ ਹੋਣਗੇ, ਠੀਕ ਹੈ ਜੀ। ਅੱਗੇ ਪਿੱਛੇ ਇਹਨਾਂ ਨੇ ਪਲਾਟ ਲੈ ਲਏ ਆ, ਫਿਰ ਇਹਨਾਂ ਨੇ ਇਹ ਕਿਹਾ ਗਿਆ ਆ ਜੀ, ਆਪਾਂ ਉਧਰੋਂ ਦੀ ਨਾਲਾ ਬਣ ਰਿਹਾ ਸੀ, ਕਲੋਨੀ ਵਾਲੇ ਬਣਾ ਰਹੇ ਸੀ, ਉਹ ਕਹਿੰਦੇ ਵੀ ਪਾਣੀ ਦੀ ਇੱਥੇ ਮਾਰ ਹੈਗੀ, ਡਰੇਨੇਜ ਨਿਮਾਣੇ ਪਾਸੇ ਜਾਣਾ ਆ ਪਾਣੀ। ਉਹਨਾਂ ਨੇ ਡਰੇਨ ਕੀਤਾ ਜੀ, ਇੱਥੇ ਤੱਕ ਬਣਾਉਣ ਲੱਗੇ ਜੀ। ਆ ਸਾਡੇ ਪੁਰਾਣੇ ਪੰਚ ਸਾਹਿਬ ਸੀਗੇ, ਹੁਣ ਵੀ ਮੌਜੂਦਾ ਹੈਗੇ ਆ, ਇਹਨਾਂ ਨੇ ਰੋਕ ਦਿੱਤਾ, ਕਹਿੰਦੇ ਜੀ ਆਪਾਂ ਨਹੀਂ ਬਣਨ ਦਿੱਤਾ।
ਨਾਲਾ ਪੁੱਟਿਆ ਪੁੱਟਿਆ ਬੰਦ ਕਰਾਤਾ, ਨਾਲਾ ਪੁੱਟਿਆ ਬੰਦ ਕਰਾਤਾ ਜੀ ਇਹਨਾਂ ਨੇ।
ਠੀਕ ਹੈ ਜੀ, ਪੁੱਟਿਆ ਪੁੱਟਿਆ ਬੰਦ ਕਰ ਦਿੱਤਾ ਜੀ। ਦੋ ਪੰਚ ਵਾ ਸਾਡੇ ਇੱਥੇ ਦੇ ਜੀ ਜਿਹੜੇ ਹੈਗੇ ਆ। ਉਸ ਤੋਂ ਬਾਅਦ ਜੀ ਜਿਹੜੀਆਂ ਨਾਲੀਆਂ ਬਣੀਆਂ, ਜਿਹੜੀਆਂ ਪਾਈਪਾਂ ਬਣੀਆਂ ਆ, ਪਾਈਪਾਂ ਪਵਾਈਆਂ ਗਈਆਂ ਆ, ਆਪਾਂ ਕਹਿੰਦੇ ਥੱਕ ਗਏ ਵੀ ਭਾਜੀ ਇਹਦਾ ਲੈਵਲ ਕੱਢ ਲਓ। ਉਹ ਤੁਸੀਂ ਨਾਲਾ ਬਣਿਆ ਦੇਖਿਆ ਹੋਣਾ ਆ, ਉਹਦੇ ਤੋਂ ਵੀ 2 ਫੁੱਟ ਉੱਚੀ ਪਾਈਪ ਰਖਾਈ ਆ। ਫਿਰ ਨਾਲੇ ਦੇ ਵਿੱਚ ਮਲਬੇ ਦੀ ਟਰਾਲੀ ਸਟਾ ਦਿੱਤੀ ਗਈ ਆ ਵੀ ਕੋਈ ਵੀ ਆ ਕੇ ਦੇਖੇ ਤੇ ਉਹਨਾਂ ਨੂੰ ਇਹ ਲੱਗੇ ਵੀ ਨਾਲਾ ਪੂਰਿਆ ਆ, ਨਾਲੇ ਦੇ ਉੱਤੇ ਰੱਖਿਆ ਗਿਆ ਆ। ਠੀਕ ਹੈ ਜੀ, ਇਹਦਾ ਕੰਮ ਦੋ ਤਰੀਕੇ ਨਾਲ ਹੱਲ ਹੋ ਸਕਦਾ ਆ। ਇੱਕ ਬਜਵਾੜੇ ਤੋਂ, ਠੀਕ ਹੈ ਜੀ, ਪਿਛਲੀ ਵਾਰ ਵੀ ਆ ਕੇ ਦੇਖ ਕੇ ਗਏ ਸੀਗੇ ਵੀ ਉੱਥੋਂ ਦੀ ਸ਼ਿਫਟ ਚੋ ਨੂੰ ਪਾਣੀ ਪਾ ਦੇਣ ਤੇ ਇੱਥੋਂ ਦੀ ਇੱਕ ਜਿਹੜਾ ਕਾਜਵਾ ਹੈਗਾ ਆ ਉਹ ਥੱਲੇ ਖਾਲੀ ਕਰਕੇ ਉਹਨੂੰ ਸਾਫ਼ ਕਰ ਦਿੱਤਾ ਜਾਵੇ, ਪਾਣੀ ਦੀ ਨਿਕਾਸੀ ਸਾਰੀ ਹੋ ਜਾਏਗੀ।
ਚਲੋ ਬਹੁਤ ਜਿਵੇਂ ਕਿ ਤੁਸੀਂ ਦੱਸਿਆ ਕਿ ਪੰਚ ਸਾਹਿਬ ਵੀ ਖੜੇ ਨੇ, ਮੌਜੂਦਾ ਵੀ ਨੇ, ਪਹਿਲਾਂ ਵੀ ਰਹੇ ਨੇ।
ਬਿਲਕੁਲ ਜੀ,
ਚਲੋ ਇਹ ਜਿਹੜਾ ਵੇਲਾ ਮਾਤਾ ਜੀ ਇਹ ਆ ਕਿ ਚਲੋ ਹੁਣ ਇੱਕ ਵਾਰੀ ਸਬਕ ਕਿਉਂ ਨਾ ਲੈ ਲੈਣ ਸਾਰੇ ਭਾਜੀ।
ਇੱਥੇ ਧੜੱਲੇਦਾਰ ਪਾਰਟੀਆਂ ਨੇ ਜਿਹਨਾਂ ਜਿਹਨਾਂ ਦੀਆਂ ਜਗ੍ਹਾ ਆ, ਠੀਕ ਹੈ ਜੀ, ਪੈਸੇ ਵਾਲੀਆਂ ਉਹ ਹੈਗੀਆਂ ਆ, ਤੇ ਉਹਨਾਂ ਨੇ ਸਾਡੀ ਖਬਰ ਤੱਕ ਵੀ ਨਹੀਂ ਲੱਗਣ ਦਿੱਤੀ। ਆ ਆਏ ਆ ਸਾਡੇ ਸਰਪੰਚ ਸਾਹਿਬ, ਠੀਕ ਹੈ ਜੀ, ਇਹਨਾਂ ਨੇ ਸਾਡੀ ਬਿਲਕੁਲ ਬਿਲਕੁਲ।
ਪਰ ਅਸੀਂ ਤਾਂ ਲਾਈ ਹੈ ਭਾਜੀ, ਦੂਜੀ ਤੀਜੀ ਵਾਰੀ ਆਏ ਆ ਜੀ।
ਤੁਸੀਂ ਮੈਂ ਤੁਹਾਨੂੰ ਵੀ ਦੇਖਿਆ ਸੀ ਜਦੋਂ ਡਾਕਟਰ ਰਾਜਕੁਮਾਰ ਜੀ ਬੱਸੀ ਗੁਲਾਮ ਹੁਸੈਨ ਗਏ ਸੀਗੇ ਤੇ ਉੱਥੇ ਵੀ ਤੁਸੀਂ ਸ਼ਾਂਤੀ ਨਗਰ ਬਾਰੇ ਸਵਾਲ ਕੀਤਾ ਸੀ।
ਮੈਂ ਸਵਾਲ ਕੀਤਾ ਸੀਗਾ, ਹਾਂਜੀ, ਕਿ ਤੁਹਾਡੀ ਕੋਠੀ ਦੇ ਪਿੱਛੇ ਆ ਡੁੱਬ ਜਾਂਦਾ ਪੂਰਾ।
ਮੈਂ ਬਿਲਕੁਲ ਬਿਲਕੁਲ, ਜੇ ਤੁਸੀਂ ਦੇਖ ਸਕਦੇ ਆ ਉਹ ਸਾਹਮਣੇ ਸੋਲਰ ਲੱਗਾ ਹੋਇਆ ਆ, ਉਹ ਡਾਕਟਰ ਰਾਜਕੁਮਾਰ ਜੀ ਦਾ ਘਰ ਆ ਜੀ।
ਬਿਲਕੁਲ ਤੇ ਬਿਲਕੁਲ ਮਨਵੀਰ ਜੀ, ਉਹ ਬਿਲਕੁਲ ਕਲੋਜ਼ ਜ਼ੂਮ ਕਰਕੇ ਦਿਖਾ ਦਿਓ, ਮੋਬਾਈਲ ਉੱਪਰ ਚੱਕ ਕੇ, ਕੈਮਰਾ ਉੱਪਰ ਜਾ ਕੇ। ਆਹ ਦੇਖੋ, ਇਹ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਘਰ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਫਿਰ ਪਿੰਡ ਕਿੱਥੇ ਕੁ ਵਸਦਾ ਤੇ ਡਾਕਟਰ ਰਾਜਕੁਮਾਰ ਜੀ ਦਾ ਘਰ ਕਿੱਥੇ ਆ।
ਉਹਨਾਂ ਦੀ ਬੈਕ ਸਾਈਡ ਤੇ ਹੀ ਹੈ। ਸਾਹਿਬ ਨੂੰ ਵੀ ਬੇਨਤੀ ਆ ਮਾਰ ਜਾਣ ਗਰੀ, ਡਾਕਟਰ ਸਾਹਿਬ ਨੂੰ ਵੀ ਬੇਨਤੀ ਆ ਸਾਡੀ ਮਾਰ ਜਾਣ, ਹਾਲ ਚਾਲ ਪੁੱਛ ਜਾਣ।
ਮੈਂ ਤਾਂ ਦੋ ਵਾਰੀ ਉਹਨਾਂ ਦੇ ਧਿਆਨ 'ਚ ਲਿਆਂਦਾ, ਤੁਸੀਂ ਕੀਤੀ ਗੱਲ ਭਾਜੀ?
ਹਾਂਜੀ, ਨਹੀਂ ਮੈਂ ਗਿਆ ਸੀ ਭਾਜੀ, ਫਿਰ ਉਹ ਕਹਿੰਦੇ ਹੈ ਨਹੀਂ ਗੇ ਘਰੇ।
ਸਾਹਿਬ ਤਾਂ ਇੱਕ ਵਾਰੀ ਵੀ ਨਹੀਂ ਆਏ ਜੀ ਸਾਡੇ ਮਹੱਲੇ 'ਚ। ਹਾਂਜੀ ਡਾਕਟਰ ਸਾਹਿਬ,
ਮੈਂ ਗਿਆ ਸੀ ਇੱਕ ਦੋ ਵਾਰੀ ਤੇ ਉਹ ਨਿਕਲ ਗਏ ਸੀ, ਮੇਰੇ ਜਾਣ ਤੋਂ ਪਹਿਲਾਂ ਚਲੇ ਗਏ ਸੀ।
ਦੇਖੋ ਸਾਡੇ ਘਰ ਮਹੱਲੇ ਦੇ ਵਿੱਚ ਰਹਿੰਦੇ ਆ, ਡਾਕਟਰ ਸਾਹਿਬ ਇੱਕ ਵਾਰੀ ਨਹੀਂ ਆਏ। ਆਪ ਐਮਪੀ ਆ, ਬੇਟਾ ਉਹਨਾਂ ਦਾ ਐਮਐਲਏ, ਉਹ ਚੱਬੇਵਾਲ ਦੇ ਆ। ਚਲੋ ਐਮਪੀ ਦਾ ਆਪਣੇ ਹੁਸ਼ਿਆਰਪੁਰ ਦੇ ਵਿੱਚ ਹੀ ਆਉਂਦੇ ਆ ਨਾ ਜੀ। ਬਾਕੀ ਸਰ ਗੱਲ ਇਹ ਆ, ਸਭ ਤੋਂ ਵੱਡੀ ਭਾਈ ਕੀ ਪ੍ਰੋਬਲਮ ਆ, ਜਿਹੜਾ ਬਜਵਾੜੇ ਤੋਂ ਨਾਲਾ ਆਉਂਦਾ ਨਾ, ਉਹਨਾਂ ਨੇ ਬਜਵਾੜੇ ਵਾਲਿਆਂ ਨੇ ਨਾਲਾ ਸਾਰਾ ਬੰਦ ਕੀਤਾ ਹੋਇਆ। ਉਹ ਬੰਦ ਕਰਕੇ ਨਾਲਾ ਬਣਵਾਇਆ ਕਿਸ ਕੰਮ ਲਈ ਆ? ਪਾਣੀ ਸਿੱਟਣ ਲਈ ਬਣਵਾਇਆ ਨਾ, ਪਾਣੀ ਨਾਲੇ ਪਾਣੀ ਨਿਕਾਸੀ ਲਈ ਪਾਇਆ। ਜੇ ਉਹੀ ਪਾਣੀ ਸਾਰਾ ਚੋਰ ਨੂੰ ਨਿਕਲ ਜਾਵੇ, ਇੱਧਰ ਦਿੱਕਤ ਨਾ ਆਵੇ। ਜਿਹੜੀ ਇੱਧਰ ਨੂੰ ਪੁਲੀ ਆਉਂਦੀ ਉਹ ਬੰਦ ਕਰ ਦੇਣ। ਹਾਂਜੀ।
ਸੋ ਇਹ ਪਿੰਡ ਸ਼ਾਂਤੀ ਨਗਰ ਦੇ ਜਿਹੜੇ ਵਸਨੀਕ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਸੋ ਕਿੰਨਾ ਹਾਲਾਤਾਂ ਦੇ ਵਿੱਚ ਲੋਕ ਰਹਿੰਦੇ ਨੇ ਉਸ ਤੋਂ ਤੁਹਾਨੂੰ ਜਾਣੂ ਕਰਵਾਇਆ। ਸੋ ਕਾਫੀ 8-8 ਫੁੱਟ ਤੋਂ ਲੈ ਕੇ 10-10 ਫੁੱਟ ਤੱਕ ਜਿਹੜਾ ਪਾਣੀ ਇਸ ਵਕਤ ਪਿੰਡ ਦੇ ਚਾਰ ਪਾਸਿਆਂ ਤੋਂ ਜਿਹੜਾ ਪਿੰਡ ਘਿਰਿਆ ਹੋਇਆ, ਲੋਕਾਂ ਦੇ ਘਰਾਂ ਦਾ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਪ੍ਰਸ਼ਾਸਨ ਪ੍ਰਤੀ ਵੀ ਜਿਹੜਾ ਪਿੰਡ ਵਾਸੀਆਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ, ਤਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਅਪੀਲ ਹੈ ਕਿ ਇਸ ਪਿੰਡ ਦੇ ਵਿੱਚ ਆ ਕੇ ਜ਼ਰੂਰ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ। ਹਾਲਾਂਕਿ ਪਿਛਲੀ ਖਬਰ ਤੋਂ ਬਾਅਦ ਵਿਧਾਇਕ ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਜ਼ਰੂਰ ਪਹੁੰਚੇ ਸੀ, ਪਰ ਅਜੇ ਤੱਕ ਹੱਲ ਕੋਈ ਨਿਕਲਦਾ ਹੋਇਆ ਕੋਈ ਵੀ ਨਜ਼ਰ ਨਹੀਂ ਆ ਰਿਹਾ। ਕੈਮਰਾ ਪਰਸਨ ਮਨਵੀਰ ਮੇਟੀਆਂ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur News ਦੇ ਨਾਲ।
Inspiring innovation, GNA University.